ਮੈਂ ਕਹਿੰਦਾ ਜੀ ਰੋਕਦਾ ਕੌਣ ਹੈ? ਜਦ ਜ਼ਰੂਰਤ ਹੈ ਕਰ ਲੈਣ। ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਪੰਜਾਬ ਦੇ ਵਿੱਚ ਮੈਂ ਕੱਲ੍ਹ ਵੀ ਟਵੀਟ ਕੀਤਾ, ਪੰਜਾਬ ਦੇ ਘਰ ਘਰ ਦੇ ਵਿੱਚ ਨਸ਼ਾ ਪਹੁੰਚ ਚੁੱਕਿਆ ਤੇ ਗਲੀ ਗਲੀ ਵਿਕ ਰਿਹਾ ਤੇ ਪੁਲਿਸ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ਹਿ ਨਾਲ ਵਿਕ ਰਿਹਾ ਕਿ ਹਰ ਵਿਅਕਤੀ, ਹਰ ਵਪਾਰੀ ਅੱਜ ਇੱਥੇ ਖਤਰਾ ਮਹਿਸੂਸ ਕਰ ਰਿਹਾ ਤੇ ਵੱਡੀ ਇੰਡਸਟਰੀ ਇੱਥੋਂ ਜਾਣ ਲੱਗੀ ਹੈ। ਲੁਧਿਆਣੇ ਦੇ ਵਿੱਚੋਂ 50,000 ਕਰੋੜ ਰੁਪਏ ਦਾ ਨਿਵੇਸ਼ ਮਹਾਰਾਸ਼ਟਰ ਜਾ ਰਿਹਾ ਹੈ ਤੇ ਸਾਡੇ ਵਾਲੇ ਘੁੱਗੂ ਸੁੱਤੇ ਪਏ ਹੈ ਤੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੁਰਾ ਹਾਲ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਹੈ ਤੇ ਹਰ ਪੰਜਾਬ ਦਾ ਵਿਅਕਤੀ ਪ੍ਰਭਾਵਿਤ ਹੋ ਗਿਆ ਹੈ। ਐਸੀ ਪੰਜਾਬ ਦੇ ਲੋਕਾਂ ਨੇ ਇਸ ਕੰਮ ਵਾਸਤੇ ਇਹਨਾਂ ਨੂੰ ਸਰਕਾਰ ਨਹੀਂ ਸੀ ਦਿੱਤੀ ਕਿ ਪੰਜਾਬ ਨੂੰ ਲੀਰੋ ਲੀਰ ਕਰ ਦੇਣ, ਪੰਜਾਬ ਦਾ ਬੁਰਾ ਹਾਲ ਕਰ ਦੇਣ, ਪੰਜਾਬ ਨੂੰ ਲੁੱਟ ਕੇ ਲੈ ਜਾਣ। ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਲੈਂਡ ਪੂਲਿੰਗ ਬਾਰੇ ਮੈਂ ਸਿੰਪਲੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਹਦੀ ਜ਼ਰੂਰਤ ਕਿਆ ਹੈ? ਜਿਹੜਾ ਤੁਸੀਂ ਪਖਾੜਾ ਖੜਿਆ ਕਰਿਆ ਹੋਇਆ ਹੈ, 60,000 ਏਕੜ ਜ਼ਮੀਨ ਪੰਜਾਬ ਦੀ ਤੁਸੀਂ ਅਕਵਾਇਰ ਕਰਨ ਲੱਗੇ ਹੈ ਤੇ ਕਿਸਾਨ ਨੂੰ ਦੇਣਾ ਧੇਲਾ ਨਹੀਂ ਤੁਸੀਂ। ਮੈਂ ਪੁੱਛਦਾ ਕਿ ਇਹਦੀ ਜ਼ਰੂਰਤ ਕਿਆ, ਕਿਉਂ ਕਰ ਰਹੇ ਹੋ ਤੁਸੀਂ? ਸਿਰਫ ਇਸ ਕਰਕੇ ਕਿ ਤੁਹਾਡੇ ਕੋਲ ਫੀਮ ਖਾਣ ਨੂੰ ਪੈਸੇ ਨਹੀਂ ਹੈ, ਤੁਹਾਡਾ ਦਿਵਾਲਾ ਨਿਕਲਿਆ ਹੋਇਆ ਹੈ ਤੇ ਤੁਸੀਂ ਅੱਜ ਪੰਜਾਬ ਨੂੰ ਚਲਾ ਨਹੀਂ ਪਾ ਰਹੇ, ਤਨਖਾਹਾਂ ਦੇਣ ਤੇ ਤੁਹਾਨੂੰ ਮੁਸੀਬਤ ਆਈ ਵੀ ਹੈ ਤੇ ਤੁਸੀਂ ਚਾਹੁੰਦੇ ਹੋ ਕਿਸਾਨਾਂ ਦੀ ਜ਼ਮੀਨ ਤੇ ਅਰਬਾਂ ਰੁਪਈਆ ਲੋਨ ਲੈ ਕੇ ਫੇਰ ਅਗਲੀ ਵਾਰੀ ਫੇਰ ਉਹ ਪੈਸਾ ਵੰਡ ਕੇ ਤੇ ਅਸੀਂ ਸਰਕਾਰ ਬਣਾ ਲਈਏ ਤੇ ਪੰਜਾਬ ਦੇ ਕਿਸਾਨ, ਪੰਜਾਬ ਦਾ ਖੇਤ ਮਜ਼ਦੂਰ ਜ਼ਮੀਨਾਂ ਤੋਂ ਵਾਂਝੇ ਹੋ ਜਾਣ, ਅੱਗੇ ਨੂੰ ਪੰਜਾਬ ਕੋਲ ਰਹੇ ਕੁਛ ਨਾ। ਐਸੀ ਇਹ ਹੋਣ ਨਹੀਂ ਦੇਣਾ, ਚਾਹੇ ਤੁਸੀਂ ਜ਼ੋਰ ਲਗਾ ਲਓ। ਜੇ ਥੋੜ੍ਹਾ ਬਹੁਤਾ ਤੁਸੀਂ ਕਿਸੇ ਕੰਢੇ ਲਗਾ ਲਈ ਇਹ ਗੱਲ ਤਾਂ ਅਗਲੀ ਸਰਕਾਰ ਦੇ ਵਿੱਚ ਪਰਮਾਤਮਾ ਮੌਕਾ ਦੇਵੇ ਕਾਂਗਰਸ ਪਾਰਟੀ ਨੂੰ, ਅਸੀਂ ਇਹ ਰੱਦ ਕਰ ਦੇਣਾ ਹੈ ਤੇ ਜ਼ਮੀਨ ਕਿਸਾਨਾਂ ਦੀ ਜਾਏਗੀ ਨਹੀਂ। ਅੱਜ ਤੱਕ ਇਸ ਤਰ੍ਹਾਂ ਐਡੀ ਵੱਡੀ ਗਿਣਤੀ ਦੇ ਵਿੱਚ, ਤਾਦਾਦ ਦੇ ਵਿੱਚ ਜ਼ਮੀਨ ਕਦੇ ਐਕਵਾਇਰ ਨਹੀਂ ਹੋਈ। ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਪ੍ਰਧਾਨ ਸੂਬੇ ਦੇ ਵਿੱਚ ਜੇ ਖੇਤੀ ਜੋਗੀ ਜ਼ਮੀਨ ਹੀ ਨਹੀਂ ਰਹੇਗੀ ਤਾਂ ਲੋਕਾਂ ਨੇ ਗੁਜ਼ਾਰਾ ਕਿੱਥੋਂ ਕਰਨਾ? ਇਸ ਕਰਕੇ ਤੁਸੀਂ, ਮੈਂ ਚੈਲੰਜ ਕਰਦਾ ਤੁਹਾਨੂੰ, ਅਸੀਂ ਤੁਹਾਡੇ ਪਾਸ ਇਹ ਤੁਹਾਡੀ ਜਿਹੜੀ ਪਾਲਿਸੀ ਹੈ ਇਹ ਚੱਲਣ ਨਹੀਂ ਦੇਣੀ। ਪੰਜਾਬ ਦੇ ਲੋਕਾਂ ਨੇ ਤਿੰਨ ਕਾਲੇ ਖੇਤੀ ਦੇ ਕਾਨੂੰਨ ਨਹੀਂ ਚੱਲਣ ਦਿੱਤੇ। ਉਹ ਤਾਂ ਸਿਰਫ ਖੇਤੀ ਵਿੱਚ MSP ਜਾਂ ਹੋਰ ਗੱਲਾਂ ਵਾਸਤੇ ਸੀ, ਇਹ ਤਾਂ ਤੁਸੀਂ ਸਾਡੀ ਖੇਤੀ ਓ ਲੈਣ ਲੱਗੇ ਆ, ਤੁਹਾਨੂੰ ਅਸੀਂ ਕਿਸ ਤਰ੍ਹਾਂ ਬਖਸ਼ ਦਾਂਗੇ?
ਚੰਨੀ ਸਾਹਿਬ, ਲਾਸਟ ਇੱਕ ਸਵਾਲ, ਕੱਲ ਭਗਵੰਤ।
ਧੰਨਵਾਦ।
ਦੀ ਸਿਚੁਏਸ਼ਨ ਕਿੱਦਾਂ ਦੇਖਦੇ ਹੋ ਤੁਸੀਂ ਪੰਜਾਬ ਦੇ ਵਿੱਚ ਲਾਅ
ਸਥਿਤੀ ਇੰਨੀ ਮਾੜੀ ਹੋ ਚੁੱਕੀ ਹੈ ਕਿ ਹਰ ਵਿਅਕਤੀ, ਹਰ ਵਪਾਰੀ ਅੱਜ ਇੱਥੇ ਖਤਰਾ ਮਹਿਸੂਸ ਕਰ ਰਿਹਾ ਤੇ ਵੱਡੀ ਇੰਡਸਟਰੀ ਇੱਥੋਂ ਜਾਣ ਲੱਗੀ ਹੈ। ਲੁਧਿਆਣੇ ਦੇ ਵਿੱਚੋਂ 50,000 ਕਰੋੜ ਰੁਪਏ ਦਾ ਨਿਵੇਸ਼ ਮਹਾਰਾਸ਼ਟਰ ਜਾ ਰਿਹਾ ਹੈ ਤੇ ਸਾਡੇ ਵਾਲੇ ਘੁੱਗੂ ਸੁੱਤੇ ਪਏ ਹੈ ਤੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੁਰਾ ਹਾਲ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਹੈ ਤੇ ਹਰ ਪੰਜਾਬ ਦਾ ਵਿਅਕਤੀ ਪ੍ਰਭਾਵਿਤ ਹੋ ਗਿਆ ਹੈ। ਐਸੀ ਪੰਜਾਬ ਦੇ ਲੋਕਾਂ ਨੇ ਇਸ ਕੰਮ ਵਾਸਤੇ ਇਹਨਾਂ ਨੂੰ ਸਰਕਾਰ ਨਹੀਂ ਸੀ ਦਿੱਤੀ ਕਿ ਪੰਜਾਬ ਨੂੰ ਲੀਰੋ ਲੀਰ ਕਰ ਦੇਣ, ਪੰਜਾਬ ਦਾ ਬੁਰਾ ਹਾਲ ਕਰ ਦੇਣ, ਪੰਜਾਬ ਨੂੰ ਲੁੱਟ ਕੇ ਲੈ ਜਾਣ।
ਚੰਨੀ ਸਾਹਿਬ, ਕੱਲ ਭਗਵੰਤ
ਮੈਂ ਕਹਿੰਦਾ ਜੀ, ਰੋਕਦਾ ਕੌਣ ਹੈ? ਜਦ ਜ਼ਰੂਰਤ ਹੈ ਕਰ ਲੈਣ।
ਚੰਨੀ ਸਾਹਿਬ, ਨਸ਼ੇ ਨੂੰ ਲੈ ਕੇ ਕੀ ਦੇਖਦੇ ਹੋ ਤੁਸੀਂ? ਰੋਪੜ ਦੇ ਵਿੱਚ ਵੀ ਨਸ਼ੇ ਨੂੰ ਲੈ ਕੇ ਕੀ ਦੇਖਦੇ ਹੋ?
ਹਾਂਜੀ,
ਜਾਂ ਰੋਪੜ ਦੇ ਵਿੱਚ ਵੀ ਕੁਝ ਵੀਡੀਓ ਵਾਇਰਲ ਹੋਈਆਂ, ਉਹਦੇ ਤੇ ਤੁਸੀਂ ਕੀ ਦੇਖਦੇ ਕਿ ਨਸ਼ਾ ਪੰਜਾਬ ਦੇ ਵਿੱਚ ਕਿੱਦਾਂ ਵੱਧ ਰਿਹਾ?
ਪੰਜਾਬ ਦੇ ਵਿੱਚ ਮੈਂ ਕੱਲ ਵੀ ਟਵੀਟ ਕੀਤਾ, ਪੰਜਾਬ ਦੇ ਘਰ ਘਰ ਦੇ ਵਿੱਚ ਨਸ਼ਾ ਪਹੁੰਚ ਚੁੱਕਿਆ ਤੇ ਗਲੀ ਗਲੀ ਵਿਕ ਰਿਹਾ ਤੇ ਪੁਲਿਸ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ਹਿ ਨਾਲ ਵਿਕ ਰਿਹਾ। ਇਹਨਾਂ ਨੇ ਉਹ ਸਾਬਤ ਕਰਤਾ ਗਾਣਾ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ।